ਉਹਨਾਂ ਦੇ ਵਿੱਚ ਨਾ ਮੈਨੂੰ ਚੈਲੰਜਸ ਬਹੁਤ ਮਿਲੇ ਆ। ਤਾਂ ਮੇਬੀ ਮੈਂ ਉਹਨਾਂ ਚੈਲੰਜਸ ਜਿੱਦਾਂ ਜਿੱਦਾਂ ਓਵਰਕਮ ਕਰੀ ਗਿਆ, ਤਾਂ ਮੇਰੇ 'ਚ ਸ਼ੁਰੂ ਤੋਂ ਰਹੀ ਹੈ ਕਿ ਮੇਰੇ 'ਚ ਨੈਗੇਟਿਵਿਟੀ ਬਹੁਤ ਘੱਟ ਆਈ ਹੈ ਕਿ ਜਿੱਦਾਂ ਮੈਂ ਨਹੀਂ ਕਰ ਸਕਦਾ ਜਾਂ ਮੈਂ ਚੇਂਜ ਕਰ ਲਾ ਪਲਾਨ ਨੂੰ। ਮੈਂ ਜੋ ਵੀ ਸੋਚ ਕੇ ਕਰਦਾ ਸੀਗਾ, ਉਹ ਮੇਰਾ ਕਦੇ ਨਾ ਕਦੇ ਪੂਰਾ ਹੋਇਆ। ਲੇਟ ਜ਼ਰੂਰ ਹੋਇਆ ਮੈਂ, ਪਰ ਮੇਰਾ ਕਦੇ ਨਾ ਕਦੇ ਪੂਰਾ ਹੋਇਆ।
ਤੁਸੀਂ ਲੱਗੇ ਰਹੇ ਮਤਲਬ।
ਹਾਂ, ਕਹਿਣ ਦਾ ਮਤਲਬ ਪਰਸੀਵਰੈਂਸ। ਜੇ ਮੈਨੂੰ ਤੁਸੀਂ ਪੁੱਛੋਗੇ ਨਾ ਇੱਕ ਵਰਚੂ ਲਾਈਫ ਦਾ ਸਭ ਤੋਂ ਵਧੀਆ ਕੀ ਹੈ, ਉਹ ਪਰਸੀਵਰੈਂਸ ਹੈ। ਸਬਰ ਸੰਤੋਖ ਨਾਲ ਲੱਗੇ ਰਹੋ, ਮਿਲਣਾ ਹੀ ਮਿਲਣਾ ਯਾਰ। ਹਰ ਮੋੜ 'ਤੇ ਜਾ ਕੇ ਰੱਬ ਤੁਹਾਡੇ 100 ਦੀ ਤੁਹਾਨੂੰ 90 ਦੇ ਦੂੰਗਾ, ਪਰ ਇਹ ਨਹੀਂ ਹੈ ਕਿ ਕੁਛ ਨਹੀਂ ਹੈ ਦਵੇ। ਤਾਂ ਆਪਾਂ ਉਮੀਦ ਰੱਖਦੇ ਹਾਂ 100 ਦਾ 200 ਮਿਲ ਜਾਵੇ, ਮੈਨੂੰ ਤਾਂ 90 ਮਿਲ ਜਾਵੇ ਭਾਜੀ, ਮੇਰੀ ਆਦਤ ਹੋ ਗਈ ਬਸ ਕਿ 90 ਮਿਲ ਗਿਆ ਮੈਨੂੰ ਬਹੁਤ ਹੈ।
ਕਹਿੰਦੇ ਬੰਦੇ ਦੀ ਜਿਹੜੀ ਤ੍ਰਿਸ਼ਨਾ ਉਹ ਤਾਂ ਮੁੱਕਦੀ ਨਹੀਂ ਕਦੇ ਵੀ।
ਹਾਂ, ਜਿਹੜੀ ਆਪਾਂ ਕਹਿੰਦੇ ਹਾਂ ਵੀ ਤਮਾ ਕਦੇ ਮੁੱਕੀ ਨਹੀਂ ਹੈਗੀ, ਉਹ ਚੀਜ਼ ਮੇਰੇ 'ਚ ਵੀ ਨਹੀਂ ਮੁੱਕੀ, ਹੁਣ ਵੀ ਬਹੁਤ ਹੈ।
ਹਾਂ ਹਾਂ, ਤਮਾ ਨਹੀਂ ਮੁੱਕਦੀ।
ਬਹੁਤ ਕੁਛ ਕਰਨ ਦੀ ਇੱਛਾ ਵੀ ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਬਟ ਹਾਂ, ਜਿੰਨਾ ਕੁ ਮੈਨੂੰ ਮਿਲ ਗਿਆ ਮੈਂ ਸੰਤੁਸ਼ਟ ਹਾਂ। ਇੱਕ ਸਿੱਧੂ ਬਾਈ ਦਾ ਗਾਣਾ ਉਹ ਜਿੰਨਾ ਦਿੱਤਾ ਮਾਲਕ ਨੇ ਸੈਟਿਸਫਾਈ, ਮੈਂ ਰੋਜ਼ ਸਵੇਰੇ ਸੁਣਦਾ ਗਾਣਾ ਜਦੋਂ ਮੈਂ ਘਰੋਂ ਆਉਣਾ ਹੁੰਦਾ ਆਫਿਸ।
ਨਹੀਂ, ਠੀਕ ਆ। ਹਾਂ, ਉਹ ਚੀਜ਼ਾਂ ਮੋਟੀਵੇਟ ਕੁਛ ਕੁਛ।
ਹਾਂ ਬਿਲਕੁਲ।